ਕਹਾਣੀ ਸ਼ੁਕਰਾਨਾ ਕਰਦੇ ਫ਼ਕੀਰ। ਦਹਾਕਾ ਪਹਿਲਾਂ ਦੀ ਗੱਲ ਹੈ। ਸਵੇਰ ਸਾਰ ਮੈਂ ਆਪਣੇ ਵਿਭਾਗ ਗੁਰੂ ਗੋਬਿੰਦ ਸਿੰਘ ਭਵਨ ਜਾ ਰਿਹਾ ਸੀ। ਦੇਖਿਆ, ਅਫ਼ਜ਼ਲ ਅਹਿਸਨ ਰੰਧਾਵਾ ਪੰਜਾਬੀ ਯੂਨੀਵਰਸਿਟੀ ਦੇ ਵੀ ਸੀ ਦਫ਼ਤਰ ਅੱਗੇ ਲਾਅਨ ਵਿੱਚ ਟਹਿਲ ਰਹੇ ਸਨ। ਪਹਿਲੋਂ ਦੇਖੇ ਸਨ ਕਦੀ, ਸੋ ਪਹਿਚਾਣ ਲਏ। ਸਵਾ ਛੇ ਫੁੱਟ ਲੰਮਾ ਕੱਦ, ਸੋਹਣੀ ਸਿਹਤ, ਸੋਹਣੀ ਸ਼ਕਲ ਸੂਰਤ। ਜਾ ਕੇ ਸਲਾਮ ਅਰਜ਼ ਕੀਤੀ। ਕਿਹਾ, ਰੰਧਾਵਾ ਸਾਹਿਬ, ਮੈਂ ਤੁਹਾਡਾ ਪਾਠਕ ਹਾਂ। ਇਹ ਮੇਰਾ ਡਿਪਾਰਟਮੈਂਟ ਹੈ ਸਾਹਮਣੇ। ਮੇਰੇ ਕੁਲੀਗ ਅਤੇ ਵਿਦਿਆਰਥੀ ਤੁਹਾਨੂੰ ਮਿਲ ਕੇ ਫ਼ਖਰ ਮਹਿਸੂਸ ਕਰਨਗੇ ਆਪਣੇ ਆਪ ਉੱਪਰ। ਚਾਹ ਪਾਣੀ ਪੀਆਂਗੇ, ਤੁਹਾਡੀਆਂ ਗੱਲਾਂ ਸੁਣਾਂਗੇ। ਮਸਰੂਫ ਤਾਂ ਨਹੀਂ? ਉਹਨਾਂ ਕਿਹਾ, ਪੂਰਾ ਵਿਹਲਾ ਹਾਂ, ਹੁਕਮ ਸਿਰ ਮੱਥੇ, ਚੱਲੋ ਚੱਲੀਏ। ਚਾਲੀ ਕੁ ਜਣੇ ਵੱਡੇ ਛੋਟੇ ਉਹਨਾਂ ਦੁਆਲੇ ਬੈਠ ਗਏ। ਇੱਕ ਦੂਜੇ ਦਾ ਤਾਰੁਫ਼ ਕਰਵਾਇਆ। ਮੈਂ ਅਰਜ਼ ਕੀਤੀ, ਕੋਈ ਵਾਕਿਆ ਹੁੰਦਾ ਹੈ ਜਿਹੜਾ ਯਾਦ ਰਹਿੰਦਾ ਤੇ ਸੁਣਾਉਣ ਨੂੰ ਬੜਾ ਦਿਲ ਕਰਦਾ, ਉਹ ਸੁਣਾਓ। ਕਹਿੰਦੇ, ਬਾਕੀ ਮਜ਼ਮੂਨ ਤਾਂ ਅਸੀਂ ਸਕੂਲ ਵਿੱਚ ਪੜ੍ਹ ਲੈਂਦੇ ਹਾਂ। ਜਿਨ੍ਹਾਂ ਨੇ ਅਰਬੀ ਫਾਰਸੀ ਸਿੱਖਣੀ ਹੁੰਦੀ, ਉਹ ਸ਼ਾਮੀਂ ਮਸਜਿਦ ਵਿੱਚ ਮੌਲਵੀ ਜੀ ਕੋਲ ਪਹੁੰਚਦੇ। ਮੌਲਵੀ ਜੀ ਛੜੇ ਸਨ, ਅੰਨ ਪਾਣੀ ਆਪੇ ਤਿਆਰ ਕਰਦੇ। ਕਦੇ ਢਿੱਲੇ ਮੱਠੇ ਹੁੰਦੇ, ਸਾਡੇ ਵਿੱਚੋਂ ਕੋਈ ਜਣਾ ਇਹ ਜ਼ਿੰਮੇਵਾਰੀ ਆਪਣਾ ਘਰੋਂ ਖਾਣਾ ਲਿਆ ਕੇ ਖੁਆ ਕੇ ਨਿਭਾ ਜਾਂਦਾ। ਇੱਕ ਸ਼ਾਮ ਪੜ੍ਹਨ ਗਏ, ਮੌਲਵੀ ਜੀ ਨੂੰ ਬੁਖਾਰ ਚੜ੍ਹਿਆ ਹੋਇਆ ਸੀ। ਮੈਂ ਸਾਥੀਆਂ ਨੂੰ ਕਿਹਾ, ਅੱਜ ਦਾ ਖਾਣਾ ਮੇਰੇ ਘਰੋਂ। ਮਾਂ ਨੇ ਦਾਲ ਰੋਟੀ ਬਣਾ ਦਿੱਤੀ। ਜੱਗ ਵਿੱਚ ਦੁੱਧ ਲੈ ਕੇ ਅੱਬਾ ਨਾਲ ਮਸਜਿਦ ਵੱਲ ਚੱਲ ਪਿਆ। ਖਾਣਾ ਖੁਆਇਆ, ਦੁੱਧ ਪਿਲਾਇਆ। ਅੱਬੂ ਬੋਲੇ, ਸਖਤ ਜ਼ਿੰਦਗੀ ਹੈ ਮੌਲਵੀ ਜੀ ਤੁਹਾਡੀ। ਮੌਲਵੀ ਜੀ ਨੇ ਕਿਹਾ, ਹਾਂ, ਸੋ ਤਾਂ ਹੈ। ਅੱਬਾ ਨੇ ਪੁੱਛਿਆ, ਕਦੇ ਰੱਬ ਅੱਗੇ ਗਿਲਾ ਸ਼ਿਕਵਾ ਨਹੀਂ ਕੀਤਾ ਇਸ ਗੱਲ ਦਾ? ਮੌਲਵੀ ਜੀ ਬੋਲੇ, ਗਿਲਾ ਸ਼ਿਕਵਾ ਕਰਨ ਦਾ ਹੱਕ ਉਸ ਨੂੰ ਹੁੰਦਾ ਭਰਾ, ਜਿਸ ਨੇ ਕਦੀ ਸ਼ੁਕਰਾਨਾ ਕੀਤਾ ਹੋਵੇ। ਸ਼ੁਕਰਾਨਾ ਕਰਨਾ ਹੈ ਇੱਕ ਉਮਰ, ਸ਼ੁਕਰਾਨਾ ਮਨਜ਼ੂਰ ਹੋ ਗਿਆ, ਫਿਰ ਗਿਲੇ ਸ਼ਿਕਵੇ ਵੀ ਕਰ ਲਵਾਂਗੇ।
ਗੁਲਿਸਤਾਨ ਵਿੱਚ ਸ਼ੇਖ ਸਾਦੀ ਦਾ ਕਥਨ। ਖਬਰ ਮਿਲੀ ਕਿ ਬੰਦਗੀ ਕਰਦੇ ਮੇਰੇ ਫਕੀਰ ਮਿੱਤਰ ਉੱਪਰ ਚੀਤੇ ਨੇ ਹਮਲਾ ਕਰ ਦਿੱਤਾ, ਜ਼ਖਮੀ ਹਨ। ਖਬਰਸਾਰ ਵਾਸਤੇ ਉਸ ਦੀ ਝੌਂਪੜੀ ਵਿੱਚ ਗਿਆ ਤਾਂ ਦੇਖਿਆ ਉਹ ਰੱਬ ਦਾ ਸ਼ੁਕਰਾਨਾ ਕਰ ਰਿਹਾ ਸੀ। ਹੈਰਾਨ ਹੋ ਕੇ ਮੈਂ ਪੁੱਛਿਆ, "ਇੰਨੀ ਮੁਸੀਬਤ ਵਿੱਚ ਫਸੇ ਹੋ ਹਜ਼ੂਰ, ਸ਼ੁਕਰਾਨਾ ਕਿਸ ਗੱਲ ਦਾ?" ਮੁਸਕਰਾਏ ਤੇ ਕਿਹਾ, "ਮੁਸੀਬਤਾਂ ਵਿੱਚ ਫਸਿਆ ਹਾਂ, ਗੁਨਾਹਾਂ ਵਿੱਚ ਤਾਂ ਨਹੀਂ। ਮੁਸੀਬਤ ਆਉਂਦੀ ਹੈ, ਫਿਰ ਚਲੀ ਜਾਂਦੀ ਹੈ, ਪਰ ਗੁਨਾਹ ਤਾਂ ਅਗਲੇ ਜਹਾਨ ਤੱਕ ਨਾਲ ਜਾਂਦੇ ਹਨ।" ਰਵਿੰਦਰਨਾਥ ਟੈਗੋਰ ਜੀ ਦੇ ਬੋਲ। ਤੂੰ ਜ਼ਖਮ ਦਿੱਤੇ ਪਿਤਾ, ਮੈਂ ਤੇਰਾ ਸ਼ੁਕਰਾਨਾ ਕੀਤਾ। ਜ਼ਖਮ ਰਾਜ਼ੀ ਹੋਏ, ਮੈਂ ਤੇਰਾ ਸ਼ੁਕਰਾਨਾ ਕੀਤਾ। ਤੇਰੇ ਅੱਗੇ ਬੇਨਤੀ ਹੈ ਮੇਰੀ ਇੱਕ, ਰਾਜ਼ੀ ਹੋਏ ਜ਼ਖਮਾਂ ਦੇ ਨਿਸ਼ਾਨ ਤਾਂ ਦੇਖ ਲਏਂਗਾ ਇੱਕ ਵਾਰ।